ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, GNDS academy ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਆਪਣੀ ਅੱਜ ਦੀ ਕਲਾਸ ਹੈ ਜਿਹੜੀ ਜੀ ਪੰਜਾਬੀ ਦੀ ਕਲਾਸ ਹੈ, ਫ੍ਰੀ ਕਲਾਸ। ਸੋ ਜਲਦ ਤੋਂ ਜਲਦ ਸਾਥੀਓ ਕਲਾਸ ਦੇ ਨਾਲ ਜੁੜ ਜਾਓ। ਹਾਂਜੀ, ਸੋ ਪ੍ਰਸ਼ਨ ਹੈ ਜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ? ਪੰਜਾਬੀ ਦਾ ਜਿਹੜਾ ਏ ਪੇਪਰ ਹੋਣਾ ਤੁਹਾਡਾ ਮਾਸਟਰ ਕੇਡਰ ਦਾ ਜੀ, ਉਹਦੇ ਵਿੱਚ ਇਹ ਤੁਹਾਡੇ ਲਈ ਹੈਲਪ ਵਾਲੀ ਕਲਾਸ ਹੈ। ਇਸ ਤੋਂ ਇਲਾਵਾ ਪੰਜਾਬ ਲੈਵਲ ਦੀਆਂ ਜਿੰਨੀਆਂ ਵੀ ਗਵਰਨਮੈਂਟ ਪੋਸਟ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਵਿਭਾਗ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੀ ਪੰਜਾਬੀ ਦਾ ਕੰਪਲਸਰੀ ਪੇਪਰ ਉਸ ਨੂੰ ਟਾਰਗੇਟ ਕਰਕੇ ਤੁਹਾਡੇ ਵਾਸਤੇ ਫ੍ਰੀ ਦੇ ਵਿੱਚ ਆਪਾਂ ਪੂਰਾ ਫੁੱਲ ਸਿਲੇਬਸ ਕਰਨਾ। ਇਸ ਤੋਂ ਪਹਿਲਾਂ ਆਪਣੀ ਸੋ ਇਸ ਕਲਾਸ ਨੂੰ ਵੀ ਤੁਸੀਂ ਜ਼ਰੂਰ ਦੇਖਣਾ। ਜਿਹੜਾ ਤੁਹਾਡਾ ਪਹਿਲਾ ਪ੍ਰਸ਼ਨ ਤੁਹਾਨੂੰ ਆਨਸਰ ਜਿਹੜਾ ਹੈਗਾ ਜੀ ਕਮੈਂਟ ਦੇ ਵਿੱਚ ਕਰ ਰਹੇ ਨੇ ਅਮਨਦੀਪ ਚਾਹਲ ਜੀ, ਕਹਿੰਦੇ ਸੀ ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ ਜੀ? ਤਾਂ ਗੁਰੂ ਅਰਜਨ ਦੇਵ ਜੀ ਦਾ ਜਨਮ ਜਿਹੜਾ ਹੈਗਾ ਜੀ 1563 ਈਸਵੀ ਦੇ ਵਿੱਚ ਹੁੰਦਾ ਹੈ। 1563 ਈਸਵੀ ਦੇ ਵਿੱਚ ਗੁਰੂ ਜੀ ਦਾ ਜਿਹੜਾ ਹੈਗਾ ਜਨਮ ਹੁੰਦਾ ਹੈ। ਉਸ ਤੋਂ ਅਗਲਾ ਪ੍ਰਸ਼ਨ ਤੁਹਾਡਾ ਹੈ ਜੀ ਸਕਰੀਨ ਤੇ, ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਕਦੋਂ ਮਿਲੀ? ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਕਦੋਂ ਮਿਲਦੀ ਹੈ? ਸੋ ਮੋਸਟ ਇੰਪੋਰਟੈਂਟ ਪ੍ਰਸ਼ਨ ਹੈ ਇਹ ਵੀ ਤੁਹਾਡਾ।
ਇਸ ਦੇ ਵਿੱਚ ਜੋ ਤੁਸੀਂ ਦੇਖੋਗੇ ਜੀ ਕਿ ਇਹ ਆਪਣੇ ਪੰਜਵੇਂ ਗੁਰੂ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਰਦੇ ਨੇ ਗੁਰੂ ਅਰਜਨ ਦੇਵ ਜੀ। ਮੋਸਟ ਇੰਪੋਰਟੈਂਟ, ਗੁਰਤਾ ਗੱਦੀ ਜਿਹੜੀ ਹੈਗੀ ਹੈ ਇਹਨਾਂ ਨੂੰ ਮਿਲਦੀ ਹੈਗੀ। ਜਲਦੀ ਤੋਂ ਜਲਦੀ ਆਨਸਰ ਕਮੈਂਟ ਕਰ ਦਿਓ ਕਿ ਕਦੋਂ ਮਿਲੀ ਹੈ ਜੀ। ਹਾਂਜੀ, ਹਾਂਜੀ, ਗੁਰਤਾ ਗੱਦੀ ਕਦੋਂ ਮਿਲਦੀ ਹੈ ਜੀ ਇਹਨਾਂ? ਗੁਰਤਾ ਗੱਦੀ ਇਹਨਾਂ ਨੂੰ ਜੀ 1581 ਦੇ ਵਿੱਚ, 80 ਦੇ ਵਿੱਚ, 82 ਦੇ ਵਿੱਚ, 83 ਦੇ ਵਿੱਚ। ਕਦੋਂ ਗੁਰਤਾ ਗੱਦੀ ਹੈ ਜਿਹੜੀ ਉਹ ਇਹਨਾਂ ਨੂੰ ਮਿਲਦੀ ਹੈ ਜੀ? ਜਲਦੀ ਤੋਂ ਜਲਦੀ ਆਨਸਰ ਕਮੈਂਟ ਕਰ ਦਿਓ ਵੀ, ਸ਼ਾਬਾਸ਼। ਹਾਂਜੀ, ਗੁਰਤਾ ਗੱਦੀ ਕਦੋਂ ਇਹਨਾਂ ਨੂੰ ਮਿਲਦੀ ਹੈ ਜੀ ਗੁਰੂ? ਸੋ ਸਹੀ ਆਨਸਰ ਹੈ ਜੀ ਤੁਹਾਡਾ 1581 ਦੇ ਵਿੱਚ। 1581 ਦੇ ਵਿੱਚ ਜਿਹੜੀ ਹੈਗੀ ਹੈ ਵੀ ਉਹ ਗੁਰਤਾ ਗੱਦੀ ਮਿਲਦੀ ਹੈ ਗੁਰੂ ਅਰਜਨ ਦੇਵ ਜੀ ਨੂੰ। ਇਹਨਾਂ ਦੀ ਬਾਣੀ, ਇਹਨਾਂ ਦੇ ਸ਼ਬਦ, ਗੁਰੂ ਗ੍ਰੰਥ ਸਾਹਿਬ ਦਾ ਸੰਕਲਨ, ਸਾਰੇ ਕੁਐਸਚਨ ਹੈ ਜਿਹੜੇ ਤੁਹਾਨੂੰ ਆਪਣੀਆਂ ਕਲਾਸਾਂ ਦੇ ਵਿੱਚ ਮਿਲਣਗੇ। ਸੋ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਗੁਰੂ ਅਰਜਨ ਦੇਵ ਜੀ ਦੇ ਗੁਰੂ ਕਾਲ ਦਾ ਸਮਾਂ ਦੱਸੋ। ਗੁਰੂ ਅਰਜਨ ਦੇਵ ਜੀ ਦੇ ਗੁਰੂ ਕਾਲ ਦਾ ਸਮਾਂ ਕਦੋਂ ਹੈ ਜੀ? 1563 ਤੋਂ 1604, 1563 ਤੋਂ 1600, ਸੌਰੀ, 1581 ਤੇ ਜਾਂ ਫਿਰ 1581 ਤੋਂ 1606, 1581 ਤੋਂ 1604। ਗੁਰੂ ਅਰਜਨ ਦੇਵ ਜੀ ਦਾ ਜਿਹੜਾ ਹੈਗਾ ਗੁਰੂ ਕਾਲ ਦਾ ਸਮਾਂ ਆਪਾਂ ਨੂੰ ਪੁੱਛਿਆ ਗਿਆ। ਸੋ ਸਾਥੀਓ, ਆਨਸਰ ਜ਼ਰੂਰ ਕਮੈਂਟ ਕਰ ਦਿਆ ਕਰੋ ਨਾਲ ਦੀ ਨਾਲ। ਕਲਾਸ ਆਪਣੀ ਜਿਹੜੀ ਹੈਗੀ ਆ 11:30 ਵਜੇ ਹੋਇਆ ਕਰੂਗੀ, ਠੀਕ ਹੈ ਜੀ। ਡੇਲੀ ਇਹ ਪੰਜਾਬੀ ਦੀ ਕਲਾਸ ਹੈ ਜਿਹੜੀ ਫੁੱਲ ਸਿਲੇਬਸ ਆਪਾਂ ਇਸ ਦੇ ਵਿੱਚ ਕਵਰ ਕਰਾਂਗੇ ਆਪਣਾ ਜੀ। ਇਹ ਕਲਾਸ ਦੇ ਵਿੱਚ ਤੁਹਾਨੂੰ ਲਾਈਨ ਬਾय ਲਾਈਨ MCQ ਦੇਖਣ ਨੂੰ, ਹਰ ਇੱਕ ਲਾਈਨ ਦਾ MCQ ਤੁਹਾਨੂੰ ਦੇਖਣ ਨੂੰ ਮਿਲੂਗਾ। ਹਾਂਜੀ, ਸਹੀ ਆਨਸਰ ਹੈ ਜੀ ਤੁਹਾਡਾ ਸੀ ਆ ਰਿਹਾ ਜੀ। ਸੋ ਸਹੀ ਆਨਸਰ ਹੈ ਜੀ 1581 ਤੋਂ 1606। 1581 ਤੋਂ 1606 ਤੱਕ ਜਿਹੜੇ ਗੁਰੂ ਜੀ ਨੇ ਉਹ ਉਹਨਾਂ ਦਾ ਗੁਰੂ ਕਾਲ ਦਾ ਸਮਾਂ ਹੈ। 1581 ਦੇ ਵਿੱਚ ਗੁਰਤਾ ਗੱਦੀ ਮਿਲਦੀ ਹੈ ਤੇ 1606 ਦੇ ਵਿੱਚ ਜਿਹੜੀ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਗੁਰੂ ਅਰਜਨ ਦੇਵ ਜੀ ਕਿੰਨੇ ਸਾਲ ਗੁਰਗੱਦੀ ਤੇ ਰਹੇ? ਗੁਰਗੱਦੀ ਤੇ ਬਿਰਾਜਮਾਨ ਗੁਰੂ ਅਰਜਨ ਦੇਵ ਜੀ ਕਿੰਨੇ ਸਾਲ ਰਹੇ ਜੀ? 20 ਸਾਲ, 22 ਸਾਲ, 23 ਸਾਲ ਤੇ ਜਾਂ ਫਿਰ 25 ਸਾਲ। ਗੁਰੂ ਅਰਜਨ ਦੇਵ ਜੀ ਦਾ ਜਿਹੜਾ ਹੈਗਾ ਜੀ ਗੁਰੂ ਕਾਲ ਦਾ ਸਮਾਂ ਕਿੰਨਾ ਸੀ, ਜਾਂ ਕਹਿ ਲਓ ਕਿ ਕਿੰਨੇ ਸਾਲ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ?
ਸੋ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਮਾਂ ਜਿਹੜਾ ਹੈਗਾ ਜੀ, ਉਹ 25 ਸਾਲ ਦਾ ਸੀ। 25 ਸਾਲ ਇਹਨਾਂ ਦੀ ਗੁਰਿਆਈ ਦਾ ਸਮਾਂ ਹੈ। ਕਈ ਵਾਰ ਪੁੱਛ ਲੈਂਦੇ ਨੇ ਕਿਸ ਗੁਰੂ 25 ਸਾਲ ਗੁਰਿਆਈ ਕੀਤੀ ਜਾਂ ਉਹ ਗੁਰੂ ਕਿਹੜੇ ਨੇ ਜਿਨ੍ਹਾਂ ਦਾ ਗੁਰੂ ਕਾਲ ਦਾ ਸਮਾਂ ਸਾਲ ਰਿਹਾ। ਇਸ ਦੌਰ ਦੇ ਇਸ ਤਰੀਕੇ ਦੇ ਨਾਲ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਵੀ। ਸੋ ਬੀ ਆਨਸਰ ਆ ਰਿਹਾ ਜੀ, 25 ਸਾਲ ਜੀ। ਸੋ ਅੱਗੇ ਹੈ ਜੀ ਆਪਣਾ ਇਹ ਪ੍ਰਸ਼ਨ ਜਿਹੜਾ ਸੀਗਾ, ਗੁਰੂ ਅਰਜਨ ਦੇਵ ਜੀ ਦੇ ਪਿਤਾ ਕਿੰਨਵੇਂ ਗੁਰੂ ਸਨ? ਤਾਂ ਇਹ ਆਪਾਂ ਨੂੰ ਪਤਾ ਹੀ ਹੈ ਕਿ ਚੌਥੇ ਗੁਰੂ ਰਾਮਦਾਸ ਜੀ ਦੇ ਜਿਹੜੇ ਪੁੱਤਰ ਸੀਗੇ ਗੁਰੂ ਅਰਜਨ ਦੇਵ ਜੀ। ਸੋ ਅਮਨਦੀਪ ਚਾਹਲ ਜੀ ਦੇ ਆਨਸਰ ਆ ਰਹੇ ਆ, ਵੈਰੀ ਗੁੱਡ ਜੀ। ਸੋ ਗੁਰੂ ਰਾਮਦਾਸ ਜੀ ਦੇ ਜਿਹੜੇ ਹੈਗੇ ਆ ਜੀ ਪੁੱਤਰ ਗੁਰੂ ਅਰਜਨ ਦੇਵ ਜੀ ਸੀ, ਠੀਕ ਹੈ ਵੀ। ਤਾਂ ਗੁਰੂ ਅਰਜਨ ਦੇਵ ਜੀ ਹੈ ਜਿਹੜੇ, ਉਹਨਾਂ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਸੀ। ਗੁਰੂ ਰਾਮਦਾਸ ਜੀ ਦੇ ਪੁੱਤਰ ਦਾ ਨਾਮ ਗੁਰੂ ਅਰਜਨ ਦੇਵ ਸੀ। ਰਾਮਦਾਸ ਜੀ ਚੌਥੇ ਗੁਰੂ ਸੀ ਤੇ ਤੀਜੇ ਗੁਰੂ ਦੇ ਜਿਹੜੇ ਹੈਗੇ ਆ, ਉਹ ਉਹਨਾਂ ਦੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਦੀ ਬੇਟੀ ਦੇ ਨਾਲ ਵਿਆਹੇ ਹੋਏ ਸੀਗੇ। ਤਾਂ ਤੀਜੇ ਗੁਰੂ ਆ ਜਿਹੜੇ, ਉਹ ਬੀਬੀ ਭਾਨੀ ਨੂੰ ਵਰ ਦਿੰਦੇ ਨੇ ਗੁਰਤਾ ਗੱਦੀ ਦਾ। ਉਸ ਤੋਂ ਬਾਅਦ ਦੇ ਵਿੱਚ ਕਿ ਪੀੜ੍ਹੀ ਦਰ ਪੀੜ੍ਹੀ ਜਿਹੜੇ ਹੈਗੇ ਗੁਰੂ, ਜਾਂ ਕਹਿ ਲਓ ਜਿਹੜੀ ਗੁਰਤਾ ਗੱਦੀ ਉਹ ਤੁਹਾਡੀ ਪੀੜ੍ਹੀ ਦੇ ਵਿੱਚ ਰਹੂਗੀ। ਤਾਂ ਫਿਰ ਆਪਾਂ ਨੂੰ ਚੌਥੇ ਗੁਰੂ ਤੋਂ ਲੈ ਕੇ 10ਵੇਂ ਗੁਰੂ ਤੱਕ ਜਿੰਨੇ ਵੀ ਗੁਰੂ ਹੋਏ ਨੇ, ਉਹ ਉਸੇ ਪੀੜ੍ਹੀ ਦੇ। ਸੋ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਗੁਰੂ ਅਰਜਨ ਦੇਵ ਜੀ ਦੇ ਮਾਤਾ ਕਿਸ ਗੁਰੂ ਦੀ ਪੁੱਤਰੀ? ਤਾਂ ਗੁਰੂ ਅਰਜਨ ਦੇਵ ਜੀ ਦੇ ਮਾਤਾ, ਇਹ ਮਤਲਬ ਉਹਨਾਂ ਦੇ ਜੀਵਨ ਨਾਲ ਰਿਲੇਟਡ ਕੁਐਸਚਨ ਨੇ, ਬੜੇ ਈਜ਼ੀ ਨੇ, ਸਾਰਿਆਂ ਨੂੰ ਆਉਂਦੇ ਨੇ, ਟਾਈਮ ਨਾ ਬਰਬਾਦ ਕਰੋ। ਆਨਸਰ ਦੇਖੋ ਜੀ ਇਹਦਾ ਹੈਗਾ ਗੁਰੂ ਅਮਰਦਾਸ ਜੀ ਦੀ ਪੁੱਤਰੀ ਜਿਹੜੀ ਬੀਬੀ ਭਾਨੀ ਹੈ, ਠੀਕ ਹੈ ਜੀ, ਉਹ ਗੁਰੂ ਅਰਜਨ ਦੇਵ ਜੀ ਦੇ ਮਾਤਾ ਸੀਗੇ। ਤਾਂ ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਗੁਰੂ ਅਰਜਨ ਦੇਵ ਜੀ ਕਿਸ ਗੁਰੂ ਦੇ ਦੋਹਤੇ ਸਨ? ਗੁਰੂ ਅਰਜਨ ਦੇਵ ਜੀ ਕਿਸ ਗੁਰੂ ਦੇ ਦੋਹਤੇ ਸੀ ਵੀ? ਤਾਂ ਗੁਰੂ ਅਰਜਨ ਦੇਵ ਜੀ ਗੁਰੂ ਅਮਰਦਾਸ ਜੀ ਦੇ ਜਿਹੜੇ ਹੈਗੇ ਆ ਦੋਹਤੇ ਸੀਗੇ, ਠੀਕ ਹੈ। ਦੋਹਿਤਾ ਬਾਣੀ ਕਾ ਬੋਹਿਤਾ ਸ਼ਬਦ ਕਿਸ ਲਈ ਵਰਤਿਆ ਗਿਆ? ਤਾਂ ਦੋਹਿਤਾ ਬਾਣੀ ਕਾ ਬੋਹਿਤਾ ਸ਼ਬਦ ਹੈ ਜਿਹੜਾ, ਉਹ ਵੀ ਗੁਰੂ ਅਰਜਨ ਦੇਵ ਜੀ ਦੇ ਲਈ ਵਰਤਿਆ ਸੀ। ਕਿਸ ਗੁਰੂ ਨੇ ਵਰਤਿਆ ਸੀ? ਗੁਰੂ ਅਮਰਦਾਸ ਜੀ ਨੇ। ਜਿਹੜਾ ਇਹ ਮੇਰਾ ਦੋਹਿਤਾ ਹੈ ਉਹ ਬਾਣੀ ਕਾ ਬੋਹਿਤਾ ਹੋਏਗਾ, ਠੀਕ ਹੈ। ਬਾਣੀ ਹੈ ਜਿਹੜੀ, ਮਤਲਬ ਉਹਨਾਂ ਦੇ ਉਚਾਰਨ ਦੇ ਵਿੱਚ, ਜਾਂ ਕਹਿ ਲਓ ਕਿ ਬਾਣੀ ਦੇ ਨਿਰਮਾਤਾ ਹੋਣਗੇ। ਇਹ ਆਨਸਰ ਠੀਕ ਹੈ ਜੀ। ਸੋ ਅਗਲਾ ਪ੍ਰਸ਼ਨ ਹੈ ਜੀ ਆਪਣਾ ਅੱਠਵਾਂ, ਜਿਸ ਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਵੀ ਗੁਰੂ ਅਰਜਨ ਦੇਵ ਜੀ ਦੀ ਪਤਨੀ ਦਾ ਕੀ ਨਾਮ ਸੀ? ਤਾਂ ਗੁਰੂ ਅਰਜਨ ਦੇਵ ਜੀ ਦੀ ਪਤਨੀ ਦਾ ਨਾਮ ਮਾਤਾ ਗੰਗਾ ਜੀ ਸੀਗਾ ਜੀ। ਮਾਤਾ ਗੰਗਾ ਜੀ ਹੈ ਜਿਹੜੇ ਗੁਰੂ ਅਰਜਨ ਦੇਵ ਜੀ ਦੇ ਧਰਮ ਪਤਨੀ ਨੇ। ਇਹਨਾਂ ਦੇ ਨਾਲ ਜਿਹੜਾ ਇਤਿਹਾਸਕ ਤੱਥ ਜੁੜਿਆ ਹੋਇਆ ਮੋਸਟ ਇੰਪੋਰਟੈਂਟ, ਕਿ ਜਦੋਂ ਇਹਨਾਂ ਦੇ ਕਾਫੀ ਸਮਾਂ ਗੁਰੂ ਅਰਜਨ ਦੇਵ ਜੀ ਦੇ ਮਾਤਾ ਗੰਗਾ ਜੀ ਦੇ ਔਲਾਦ ਨਹੀਂ ਹੁੰਦੀ, ਤਾਂ ਉਸ ਔਲਾਦ ਹੈ ਜਿਹੜੀ, ਔਲਾਦ ਦੀ ਪ੍ਰਾਪਤੀ ਦੇ ਲਈ ਇਹ ਬਾਬਾ ਬੁੱਢਾ ਜੀ ਦੇ ਜਾਂਦੇ ਨੇ। ਬਾਅਦ ਦੇ ਵਿੱਚ ਦੁਬਾਰਾ ਫਿਰ ਜਾਂਦੇ ਨੇ ਬਾਬਾ ਬੁੱਢਾ ਜੀ ਦੇ। ਗੁਰੂ ਅਰਜਨ ਦੇਵ ਜੀ ਇਹਨਾਂ ਨੂੰ ਕਹਿੰਦੇ ਨੇ ਕਿ ਆਪਾਂ ਤੁਹਾਨੂੰ ਨਿਮਰਤਾ ਦੇ ਨਾਲ ਅੱਗੇ ਜਾਣਾ ਚਾਹੀਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੁੰਦਾ, ਜਿਹੜੇ ਕਿ ਆਪਣੇ ਛੇਵੇਂ ਗੁਰੂ ਨੇ। ਇਹ ਇਹਨਾਂ ਦੇ ਨਾਲ ਤੱਥ ਜੁੜਿਆ ਹੋਇਆ ਜੀ। ਉੱਥੋਂ ਹੀ ਬਾਬਾ ਬੁੱਢਾ ਜੀ ਦਾ ਜਿਹੜਾ ਇਤਿਹਾਸ ਹੈ, ਉਹਨਾਂ ਦਾ ਇਤਿਹਾਸਕ ਤੱਥ, ਠੀਕ ਹੈ, ਗੰਢਾ ਤੇ ਜਿਹੜਾ ਰੋਟੀ ਵਾਲਾ ਪ੍ਰਸ਼ਾਦੇ ਵਾਲਾ ਉਹ ਤੱਥ ਹੈ, ਜਿਸ ਨੂੰ ਵੀ ਲੋਕ ਉਸੇ ਤਰ੍ਹਾਂ ਉਹ ਜਾਂਦੇ ਨੇ ਬੇਔਲਾਦ ਦੇ ਲੋਕ। ਤਾਂ ਇਹ ਉੱਥੋਂ ਦਾ ਹੀ ਇਸ ਘਟਨਾ ਤੋਂ ਬਾਅਦ ਚ ਹੀ ਉਹਨਾਂ ਨਾਲ ਜੁੜਦਾ। ਤਾਂ ਅਗਲਾ ਪ੍ਰਸ਼ਨ ਹੈ ਵੀ ਆਪਣਾ, ਗੁਰੂ ਅਰਜਨ ਦੇਵ ਜੀ ਦੇ ਪੁੱਤਰ ਕਿੰਨਵੇਂ ਗੁਰੂ ਸਨ? ਤਾਂ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਛੇਵੇਂ ਗੁਰੂ ਹਰਗੋਬਿੰਦ ਸੀ ਜੀ। ਛੇਵੇਂ ਗੁਰੂ ਹਰਗੋਬਿੰਦ ਜੀ ਹੈ ਜਿਹੜੇ, ਉਹ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸੀਗੇ ਤੇ ਮਾਤਾ ਗੰਗਾ ਜੀ ਉਹਨਾਂ ਦਾ ਜਿਹੜੀ ਮਾਤਾ ਦਾ ਨਾਮ ਸੀਗਾ। ਤੇ ਇਹ ਬਾਬਾ ਬੁੱਢਾ ਜੀ ਦੀ ਅਸੀਸ ਸਦਕਾ ਪੈਦਾ ਹੋਏ ਸੀਗੇ, ਠੀਕ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ। ਮੋਸਟ ਇੰਪੋਰਟੈਂਟ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜਿਹੜੇ ਪੁਆਇੰਟ ਨੇ, ਉਹਨਾਂ ਦੇ ਵਿੱਚ ਇੱਕ ਤਾਂ ਮੀਰੀ ਪੀਰੀ ਦੀ ਸਥਾਪਨਾ ਕਰਨਾ ਉਹਨਾਂ ਦਾ ਮੋਸਟ ਇੰਪੋਰਟੈਂਟ ਹੈ। ਅਕਾਲ ਤਖਤ ਦੀ ਸਥਾਪਨਾ ਜਿਹੜੀ ਉਹ ਉਹਨਾਂ ਦਾ ਸਭ ਤੋਂ ਜ਼ਿਆਦਾ ਮਤਲਬ ਕਹਿ ਲਓ ਕਿ ਵੱਡਾ ਕਾਰਜ ਹੈ। ਇਸ ਤੋਂ ਬਾਅਦ ਦੇ ਵਿੱਚ ਸਿੱਖ ਧਰਮ ਦੇ ਵਿੱਚ ਦੋ ਤਰ੍ਹਾਂ ਦੀ ਜਿਹੜੀ ਹੈਗੀ ਹੈ ਮਤਲਬ ਆਈਡੀਓਲੋਜੀ, ਵਿਚਾਰਧਾਰਾ, ਉਹ ਇੱਕ ਇਕੱਠੀ ਹੋ ਕੇ ਕੰਮ ਕਰਦੀ ਹੈ। ਇੱਕ ਸੱਤਾ ਰਾਜ ਸ਼ਕਤੀ ਦੀ ਪ੍ਰਾਪਤੀ ਤੇ ਜਿਹੜੀ ਹੈਗੀ ਹੈ ਧਾਰਮਿਕ ਸ਼ਕਤੀ ਦੀ ਪ੍ਰਾਪਤੀ, ਜਾਂ ਕਹਿ ਲਓ ਕਿ ਧਰਮ ਨੂੰ ਵੀ ਅੱਗੇ ਡਿਵੈਲਪ ਕਰਨਾ ਤੇ ਨਾਲ ਦੀ ਨਾਲ ਸੱਤਾ ਜਿਹੜੀ ਹੈਗੀ ਹੈ, ਸ਼ਕਤੀ ਜਿਹੜੀ ਹੈਗੀ ਹੈ, ਉਸ ਦੇ ਲਈ ਵੀ ਸੰਘਰਸ਼ ਕਰਨਾ, ਜੂਝਣਾ। ਤਾਂ ਇਸ ਤਰ੍ਹਾਂ ਜੀ ਸੰਤ ਤੇ ਸਿਪਾਹੀ ਦਾ ਜਿਹੜਾ ਦਰਜਾ ਹੈ, ਉਹ ਗੁਰੂ ਜੀ ਦੇ ਦੁਆਰਾ ਸਾਥੀਓ ਦਿੱਤਾ ਜਾਂਦਾ ਹੈ ਆਪਣੀ ਮੀਰੀ ਪੀਰੀ ਦੀ ਤਲਵਾਰ ਦੇ ਨਾਲ। ਸੋ ਅਗਲਾ ਪ੍ਰਸ਼ਨ ਹੈ ਜੀ ਆਪਣਾ, ਪ੍ਰਸ਼ਨ ਸਟੈਪ ਹੋ ਗਿਆ, ਠੀਕ ਹੈ। ਦੇਖੋ ਜੀ, 10ਵੇਂ ਪ੍ਰਸ਼ਨ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਪੁੱਛਿਆ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਦੇ ਕਿੰਨਵੇਂ ਪੁੱਤਰ? ਤਾਂ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਤੀਜੇ ਪੁੱਤਰ ਸੀ। ਕਈ ਵਾਰ ਆਪਾਂ ਨੂੰ ਪ੍ਰਸ਼ਨ ਆ ਜਾਂਦਾ ਇਹਨਾਂ ਦੇ ਰਿਸ਼ਤਿਆਂ ਦੇ ਨਾਲ ਵੀ ਕਿ ਕਿਸ ਗੁਰੂ ਦਾ ਕਿਸ ਗੁਰੂ ਨਾਲ ਕਿੰਨਵਾਂ ਰਿਸ਼ਤਾ ਸੀ, ਠੀਕ ਹੈ ਜੀ, ਕੀ ਰਿਸ਼ਤੇ ਦੇ ਵਿੱਚ ਉਹਨਾਂ ਦੇ ਕੀ ਲੱਗਦੇ ਸੀ। ਤਾਂ ਇਸ ਤਰ੍ਹਾਂ ਦੇ ਪ੍ਰਸ਼ਨ ਹੈ ਜਿਹੜੇ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਕਿੰਨਵੇਂ ਪੁੱਤਰ ਸਨ, ਠੀਕ ਹੈ। ਇਹੋ ਜਿਹੇ ਪ੍ਰਸ਼ਨ ਔਲਾਦ ਦੇ ਵਿੱਚ ਮਤਲਬ ਕਿੰਨਵਾਂ ਦਰਜਾ ਸੀ ਉਹਨਾਂ ਦਾ, ਉਸ ਤੋਂ ਵੱਡੇ ਭੈਣ ਭਰਾ ਦਾ, ਛੋਟੇ ਭੈਣ ਭਰਾਵਾਂ ਦਾ ਕੀ ਨਾਮ ਸੀ, ਠੀਕ ਹੈ, ਤੇ ਜਾਂ ਕਿਹੜੇ ਗੁਰੂ ਕਿਸ ਰਿਸ਼ਤੇ ਦੇ ਵਿੱਚ ਕਿਸ ਗੁਰੂ ਦੇ ਕੀ ਲੱਗਦੇ ਸੀ, ਇਹਨਾਂ ਤੇ ਵੀ ਤੁਸੀਂ ਜ਼ਿਆਦਾ ਧਿਆਨ ਰੱਖਣਾ ਹੈ। ਤਾਂ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਜਿਹੜੇ ਹੈਗੇ ਜੀ ਤੀਜੇ ਪੁੱਤਰ ਸੀ, ਠੀਕ ਹੈ। ਪਹਿਲੇ ਪੁੱਤਰ ਦਾ ਨਾਮ ਪ੍ਰਿਥੀ ਚੰਦ ਸੀਗਾ ਜੀ ਤੇ ਦੂਜੇ ਪੁੱਤਰ ਜਿਹੜੇ ਮਹਾਦੇਵ ਸੀ। ਪ੍ਰਿਥੀ ਚੰਦ ਹੈ ਜਿਹੜਾ ਉਹ ਵਿਰੋਧ ਕਰਦੇ ਨੇ ਉਸ ਤੋਂ ਬਾਅਦ ਦੇ ਵਿੱਚ ਗੁਰਤਾ ਗੱਦੀ ਦਾ ਹੱਕਦਾਰ ਮੈਂ ਆ। ਤਾਂ ਉੱਥੋਂ ਫਿਰ ਜਿਹੜਾ ਪ੍ਰਿਥੀਆ ਸੰਪਰਦਾਇ ਹੈ, ਠੀਕ ਹੈ, ਮੀਰ ਮੱਲੀਏ, ਧੀਰ ਮੱਲੀਏ, ਇਹ ਸਾਰੇ ਸੰਪਰਦਾਇ ਅੱਗੇ ਉਵੇਂ ਸੈਪਰੇਟ ਦੇ ਨਾਲ ਆਪਣੇ ਚੱਲਦੇ ਰਹਿੰਦੇ ਨੇ, ਚਲਾਉਂਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਬਾਬਾ ਸ਼੍ਰੀ ਚੰਦ ਜੀ ਦੇ ਟਾਈਮ ਤੇ, ਗੁਰੂ ਨਾਨਕ ਦੇਵ ਜੀ ਦੇ ਟਾਈਮ ਬਾਬਾ ਸ਼੍ਰੀ ਚੰਦ ਜੀ ਦਾ ਸੰਪਰਦਾਇ ਚੱਲਦਾ ਹੈ। ਇਸੇ ਤਰ੍ਹਾਂ ਪ੍ਰਿਥੀ ਚੰਦ ਦਾ ਜਿਹੜਾ ਵੱਡਾ ਵਿਰੋਧੀ ਹੁੰਦਾ ਗੁਰੂ ਘਰ ਦਾ, ਗੁਰੂ ਅਰਜਨ ਦੇਵ ਜੀ ਦਾ, ਇਹ ਵੀ ਫਿਰ ਆਪਣਾ ਅਲੱਗ ਤੋਂ ਇੱਕ ਸੰਪਰਦਾਇ ਹੈ ਜਿਹੜਾ ਉਹ ਚਲਾ ਕੇ ਚੱਲਦਾ, ਜਿਨ੍ਹਾਂ ਨੂੰ ਆਪਾਂ ਉਦਾਸੀ ਮਤ ਵਾਲੇ ਕਹਿੰਦੇ ਹਾਂ, ਠੀਕ ਹੈ। ਇਹ ਸਾਰੇ ਸੰਪਰਦਾਇ ਮੋਸਟਲੀ ਜਿਹੜੀ ਸਿੱਖ ਆਈਡੀਓਲੋਜੀ ਹੈ ਉਸ ਨੂੰ ਵੀ ਮੰਨਦੇ ਸੀ ਤੇ ਨਾਲ ਦੀ ਨਾਲ ਜਿਹੜਾ ਉਦਾਸੀ ਮਤ ਹੈ, ਠੀਕ ਹੈ, ਉਸ ਨੂੰ ਵੀ ਮੰਨਦੇ ਸੀ, ਮਤਲਬ ਕਰਮ ਕਾਂਡਾਂ ਦੇ ਵਿੱਚ ਵੀ ਵਿਸ਼ਵਾਸ ਰੱਖਦੇ ਸੰਪਰਦਾਇ। ਤਾਂ ਇਸ ਕਰਕੇ ਇਸ ਸੰਪਰਦਾਇ ਤੋਂ ਜਿਹੜੇ ਗੁਰੂ ਨੇ ਉਹ ਅਡੋਲ ਜਿਹੜੀ ਗੁਰੂ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆਈਡੀਓਲੋਜੀ ਹੈ, ਵਿਚਾਰਧਾਰਾ ਹੈ, ਉਹਨੂੰ ਅੱਗੇ ਮੁੱਖ ਰੱਖ ਕੇ ਪ੍ਰਚਾਰ ਕਰਦੇ ਸੀ। ਇਸੇ ਤਰ੍ਹਾਂ ਫਿਰ ਅੱਗੇ ਜਾ ਕੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹੈਗੇ ਨੇ ਆਪਣੇ ਗੁਰੂ, ਉਹ ਵਿਰਾਜਮਾਨ ਗੁਰੂ, ਉਹ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਜਿਹਦੇ ਵਿੱਚ ਇਹ ਸਾਰੇ ਕਰਮ ਕਾਂਡਾਂ ਦਾ ਜਿਹੜਾ ਹੈਗਾ ਖੰਡਨ ਕੀਤਾ ਜਾਂਦਾ। ਤਾਂ ਇਸ ਤਰ੍ਹਾਂ ਇਹਦੇ ਵਿੱਚ ਪ੍ਰਿਥੀ ਚੰਦ ਤੇ ਮਹਾਦੇਵ ਜਿਹੜੇ ਹੈਗੇ ਜੀ, ਉਹ ਇਹਨਾਂ ਦੇ ਦੋ ਹੋਰ ਪੁੱਤਰ ਸੀ। ਅਗਲਾ ਪ੍ਰਸ਼ਨ ਹੈ ਵੀ ਆਪਣਾ, ਗੁਰੂ ਅਰਜਨ ਦੇਵ ਜੀ ਨੂੰ ਦੋਹਿਤਾ ਬਾਣੀ ਕਾ ਬੋਹਿਤਾ ਕਿਸਨੇ ਕਿਹਾ? ਗੁਰੂ ਅਮਰਦਾਸ ਜੀ ਨੇ। ਆਪਾਂ ਪਹਿਲੇ ਹੀ ਗੱਲ ਕਰ ਚੁੱਕੇ ਹਾਂ ਕਿ ਜਦੋਂ ਇਹਨਾਂ ਦਾ ਜਨਮ ਹੁੰਦਾ ਹੈ ਤਾਂ ਗੁਰੂ ਅਰਜਨ ਦੇਵ ਜੀ ਨੂੰ ਅਸੀਸ ਦਿੰਦੇ ਨੇ ਗੁਰੂ ਅਮਰਦਾਸ ਜੀ ਕਿ ਦੋਹਿਤਾ ਬਾਣੀ ਕਾ ਬੋਹਿਤਾ, ਕਿ ਜਿਹੜਾ ਮੇਰਾ ਇਹ ਦੋਹਿਤਾ ਹੈ ਉਹ ਬਾਣੀ ਕਾ ਬੋਹਿਤਾ ਹੋਵੇਗਾ। ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੀ ਬਾਣੀ ਸਭ ਤੋਂ ਵੱਧ ਦਰਜ ਹੈ? ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦੇਖੋ ਗੁਰੂ ਨਾਨਕ ਦੇਵ ਜੀ ਦੀ ਬਾਣੀ ਵੀ ਹੈ, ਗੁਰੂ ਅੰਗਦ ਦੇਵ ਜੀ ਦੀ ਬਾਣੀ ਵੀ ਹੈ, ਗੁਰੂ ਅਮਰਦਾਸ ਜੀ ਦੀ ਵੀ, ਗੁਰੂ ਅਰਜਨ ਦੇਵ ਜੀ ਦੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ ਜਿਹੜੀ ਹੈਗੀ ਹੈ ਗੁਰੂ ਅਰਜਨ ਦੇਵ ਜੀ ਦੀ ਦਰਜ ਹੈ। ਕੁਝ ਕਿਤਾਬਾਂ ਤੇ ਆਪਾਂ ਨੂੰ 2216 ਮਿਲਦੇ ਨੇ ਉਹਨਾਂ ਦੇ ਸ਼ਬਦ ਤੇ ਕੁਝ ਤੇ 2218 ਮਿਲਦੇ। ਆਧੁਨਿਕ ਤੌਰ ਦੇ ਵਿੱਚ ਜਿਹੜਾ ਆਪਾਂ ਮੰਨਦੇ ਹਾਂ ਗੁਰੂ ਜੀ ਦੇ ਜਿਹੜੇ ਟੋਟਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਅੰਕਿਤ ਸ਼ਬਦ ਨੇ ਉਹਨਾਂ ਨੂੰ 2218 ਜਿਹੜਾ ਹੈਗਾ ਮੰਨਦੇ ਹਾਂ, ਠੀਕ ਹੈ ਜੀ। ਸੋ ਅੱਗੇ ਆਪਣਾ ਪ੍ਰਸ਼ਨ, ਗੁਰੂ ਅਰਜਨ ਦੇਵ ਜੀ ਦੇ ਕਿੰਨੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ? ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 2218, ਤੁਹਾਨੂੰ ਕਈ ਬੁੱਕਸ ਤੇ 2216 ਵੀ ਮਿਲੂਗਾ, ਪਰ ਇਹਦਾ ਸਹੀ ਉੱਤਰ 2218 ਹੈ ਜੀ। 2218 ਜਿਹੜੇ ਹੈਗੇ ਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਸੋ ਉਸ ਤੋਂ ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚੀ ਹੈ ਵੀ? 28, 29, 30, 31। ਤਾਂ ਗੁਰੂ ਅਰਜਨ ਦੇਵ ਜੀ ਨੇ ਜਿਹੜੀ ਹੈਗੀ ਹੈ ਬਾਣੀ 30 ਗ੍ਰੰਥਾਂ ਦੇ ਵਿੱਚ ਰਚੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੀ ਬਾਣੀ ਹੈ ਜਿਹੜੀ 31 ਰਾਗਾਂ ਦੇ ਵਿੱਚ ਦਰਜ ਹੈ, ਠੀਕ ਹੈ ਜੀ। ਤਾਂ ਸਾਰੀ ਦੀ ਸਾਰੀ ਬਾਣੀ ਹੈ ਜਿਹੜੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਜਿਹੜੀ ਉਹ 31 ਰਾਗਾਂ ਦੇ ਵਿੱਚ ਹੈ। ਤੇ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਕਹਿ ਲਓ ਕਿ ਜਿਹੜੀ ਬਾਣੀ ਗੁਰੂ ਅਰਜਨ ਦੇਵ ਜੀ ਦੇ ਦੁਆਰਾ ਰਚੀ ਗਈ ਹੈ ਉਹਨਾਂ ਦੀ ਗਿਣਤੀ ਰਾਗਾਂ ਦੇ ਵਿੱਚ ਰਚੀ ਗਈ ਹੈ ਤੇ ਟੋਟਲ ਰਾਗਾਂ ਦੀ ਗਿਣਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦੀ 31 ਹੈ। ਕਨਫਿਊਜ਼ ਨਾ ਹੋਣਾ, ਇੱਥੇ ਧਿਆਨ ਜ਼ਰੂਰ ਰੱਖਣਾ।
ਹਾਂਜੀ, ਅਗਲਾ ਪ੍ਰਸ਼ਨ ਆਪਣਾ ਵੀ ਗੁਰੂ ਅਰਜਨ ਦੇਵ ਜੀ ਨੇ ਕਿਹੜੇ ਰਾਗ ਆਪਣੀ ਗੁਰਬਾਣੀ ਦੀ ਰਚਨਾ ਲਈ ਨਹੀਂ ਵਰਤਿਆ, ਜਾਂ ਉਹ ਕਿਹੜਾ ਰਾਗ ਸੀਗਾ ਜਾਂ ਉਹ ਕਿਹੜੇ ਰਾਗ ਨੂੰ ਆਪਣੀ ਰਚਨਾ ਦੇ ਵਿੱਚ ਨਹੀਂ ਵਰਤਿਆ? ਤਾਂ ਗੁਰੂ ਅਰਜਨ ਦੇਵ ਜੀ ਨੇ ਰਾਮਕਲੀ ਰਾਗ, ਮਾਝ ਰਾਗ, ਤਿਲੰਗ ਰਾਗ, ਜੈਜਾਵੰਤੀ ਰਾਗ, ਇਹਦੇ ਵਿੱਚੋਂ ਵੀ ਜੈਜਾਵੰਤੀ ਰਾਗ ਨੂੰ ਗੁਰੂ ਅਰਜਨ ਦੇਵ ਜੀ ਨੇ ਆਪਣੀ ਗੁਰਬਾਣੀ ਦੀ ਰਚਨਾ ਦੇ ਲਈ ਨਹੀਂ ਵਰਤਿਆ। ਠੀਕ ਹੈ, ਤਾਂ ਮਤਲਬ ਜਿਹੜੇ 30 ਰਾਗ ਨੇ ਉਹਨਾਂ ਦੇ, ਠੀਕ ਹੈ ਜੀ, ਤਾਂ 31ਵਾਂ ਰਾਗ ਹੈ ਜਿਹੜਾ ਉਹ ਜੈਜਾਵੰਤੀ ਦਾ ਰਾਗ ਹੈ, ਜਿਹੜਾ ਗੁਰੂ ਅਰਜਨ ਦੇਵ ਜੀ ਨੇ ਨਹੀਂ ਵਰਤਿਆ। ਗੁਰਬਾਣੀ ਮਤਲਬ ਜਿਹੜੀ ਰਚਨਾ ਉਹਨਾਂ ਨੇ ਖੁਦ ਕੀਤੀ ਹੈ। ਹਾਂਜੀ, ਸੋ ਸ਼੍ਰੀ ਆਦਿ ਗ੍ਰੰਥ ਦਾ ਸੰਕਲਨ ਕਿਸ ਨੇ ਕਰਵਾਇਆ? ਤਾਂ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਹੈ ਜਿਹੜਾ ਜੀ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ। ਪਤਾ ਹੀ ਹੈ ਆਪਾਂ ਨੂੰ ਨਾ ਸਾਰਿਆਂ ਨੂੰ, ਭਾਈ ਗੁਰਦਾਸ ਜੀ ਨੇ ਜਿਹੜੀ ਗੁਰਬਾਣੀ ਹੈ, ਬਾਣੀ ਨੂੰ ਲਿਖਣ ਦਾ ਕੰਮ ਕੀਤਾ। ਤਾਂ ਜਦੋਂ ਇਹ ਬਾਣੀ ਦਾ ਕੰਮ ਹੋ ਰਿਹਾ ਸੀ ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ, ਭਾਈ ਗੁਰਦਾਸ ਲਿਆ ਤੇਰੀ ਬਾਣੀ ਨੂੰ ਵੀ ਤੇ ਤੇਰੀਆਂ ਵਾਰਾਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਕਰ ਦਈਏ। ਤਾਂ ਭਾਈ ਗੁਰਦਾਸ ਨੇ ਬੜੀ ਨਿਮਰਤਾ ਦੇ ਨਾਲ ਜਿਹੜਾ ਹੈਗਾ ਗੁਰੂ ਸਾਹਿਬ ਤੋਂ ਇਸ ਦੇ ਲਈ ਮਾਫੀ ਮੰਗੀ, ਜਾਂ ਕਹਿ ਲਓ ਕਿ ਉਹਨਾਂ ਨੇ ਕਿਹਾ ਕਿ ਮੇਰਾ ਦਰਜਾ ਜਿਹੜਾ ਗੁਰੂਆਂ ਦੀ ਬਾਣੀ ਦੇ ਬਰੋਬਰ ਦਾ ਨਹੀਂ ਹੋ ਸਕਦਾ। ਤਾਂ ਫਿਰ ਗੁਰੂ ਜਿਹੜੇ ਆਪਣੇ ਹੈਗੇ ਨੇ ਅਰਜਨ ਦੇਵ ਜੀ ਤੇ ਭਾਈ ਗੁਰਦਾਸ ਨੂੰ ਉੱਥੇ ਵਰ ਦਿੰਦੇ ਨੇ ਕਿ ਤੁਹਾਡੀਆਂ ਜਿਹੜੀਆਂ ਇਹ ਵਾਰਾਂ ਨੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਚਾਬੀ ਕਿਹਾ ਜਾਂਦਾ ਹੈ। ਠੀਕ ਹੈ, ਕਿਉਂ? ਕਿਉਂਕਿ ਜਿਹੜਾ ਵੀ ਕੋਈ ਸਿੱਖ ਹੈ ਗੁਰੂ ਕਾ, ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਚੰਗੀ ਤਰ੍ਹਾਂ ਸਮਝਣਾ ਚਾਹੁੰਦਾ ਹੈ, ਬਾਣੀ ਦੇ ਅਰਥਾਂ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੁੰਦਾ, ਤਾਂ ਉਸ ਦੇ ਲਈ ਪਹਿਲਾਂ ਜ਼ਰੂਰੀ ਇਹ ਹੈ ਕਿ ਉਹ ਤੇਰੀਆਂ ਜਿਹੜੀਆਂ ਵਾਰਾਂ ਨੇ ਭਾਈ ਗੁਰਦਾਸ ਦੀਆਂ, ਉਹਨਾਂ ਨੂੰ ਪੜ੍ਹ ਕੇ ਅਰਥ ਸਮੇਤ ਸਮਝੇ, ਤੇ ਫਿਰ ਉਸ ਦੇ ਲਈ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਉਸ ਨੂੰ ਸਮਝਣਾ, ਜਾਂ ਕਹਿ ਲਓ ਕਿ ਉਸ ਗੁਰੂ ਗ੍ਰੰਥ ਸਾਹਿਬ ਦੀ ਉਸ ਗੁਰਬਾਣੀ ਨੂੰ ਸਮਝਣਾ ਜਿਹੜਾ ਹੈਗਾ ਉਹ ਸੁਖਦਾਈ ਹੋਊਗਾ, ਜਾਂ ਕਹਿ ਲਓ ਕਿ ਉਹ ਉਹਦੇ ਲਈ ਵਧੀਆ ਹੋਊਗਾ। ਤਾਂ ਇਸ ਕਰਕੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਕਈ ਵਾਰ ਤੁਹਾਨੂੰ ਪ੍ਰਸ਼ਨ ਵੀ ਪੁੱਛ ਲਿਆ ਜਾਂਦਾ ਵੀ ਜਿਹੜੀਆਂ ਕੁੰਜੀਆਂ ਉਹ ਕਿਹਨੂੰ ਕਿਹਾ ਜਾਂਦਾ, ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਕੁੰਜੀਆਂ ਦਾ ਵਰ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਨੂੰ ਦਿੱਤਾ ਸੀ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਜਿਹੜਾ ਹੈਗਾ ਜੀ ਗੁਰੂ ਗ੍ਰੰਥ ਸਾਹਿਬ ਦੀਆਂ ਕੁੰਜੀਆਂ ਦਾ ਸ਼ਬਦ ਹੈ ਜਿਹੜਾ ਉਹ ਵਰਤਿਆ ਜਾਂਦਾ ਜਾਂ ਕਿਹਾ ਜਾਂਦਾ। ਡੀ। ਸੋ ਮੈਂ ਤੁਹਾਡੇ ਬੜੇ ਈਜ਼ੀ ਕੁਐਸਚਨ ਨੇ, ਆਨਸਰ ਨਹੀਂ ਦੇ ਰਿਹਾ। ਠੀਕ ਹੈ ਜੀ, ਜਦੋਂ ਆਪਾਂ ਇਹਨਾਂ ਦੇ ਸ਼ਬਦਾਂ ਦੇ ਵਿੱਚ ਅਗਲੀ ਕਲਾਸ ਦੇ ਵਿੱਚ ਜਾਵਾਂਗੇ, ਸ਼ਬਦਾਂ ਦੇ ਵਿੱਚੋਂ ਲਾਈਨਾਂ ਦੇ ਤੁਕਾਂ ਦੇ ਪ੍ਰਸ਼ਨ, ਤਾਂ ਉਦੋਂ ਆਪਾਂ ਆਨਸਰ ਹੈ ਜਿਹੜੇ ਤੁਹਾਡੇ ਪ੍ਰੈਕਟੀਕਲ ਨਾਲ ਦੀ ਨਾਲ ਲਵਾਂਗੇ। ਸੋ ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦਾ ਸੰਕਲਨ ਕਦੋਂ ਕਰਾਇਆ? ਗੁਰੂ ਅਰਜਨ ਦੇਵ ਜੀ ਨੇ ਵੀ ਆਦਿ ਗ੍ਰੰਥ ਦਾ ਸੰਕਲਨ ਜਿਹੜਾ ਹੈਗਾ ਜਾਂ ਕਹਿ ਲਓ ਆਦਿ ਗ੍ਰੰਥ ਨੂੰ ਪੂਰਨ 1604 ਈਸਵੀ ਦੇ ਵਿੱਚ ਕਰਾਇਆ ਸੀ। ਠੀਕ ਹੈ, 1604 ਈਸਵੀ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਉਹ ਪੂਰੀ ਤਰ੍ਹਾਂ ਤਿਆਰ ਹੋ ਕੇ ਪ੍ਰਕਾਸ਼ ਕਰਵਾਇਆ ਜਾਂਦਾ ਉਸ ਨੂੰ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਪ੍ਰਕਾਸ਼ ਹੁੰਦਾ, ਬਾਬਾ ਬੁੱਢਾ ਜੀ ਹੈੱਡ ਗ੍ਰੰਥੀ ਹੁੰਦੇ ਨੇ, ਉਹ ਸਾਰੀਆਂ ਘਟਨਾਵਾਂ ਦਾ ਤੁਹਾਨੂੰ ਪਤਾ ਹੈ। ਜੇ ਕਿਸੇ ਸਾਥੀ ਨੇ ਕਲਾਸਾਂ ਦੀ ਹੋਰ ਜ਼ਿਆਦਾ ਡਿਟੇਲ ਜਾਣਨੀ ਹੈ ਤਾਂ ਪੰਜਾਬ ਦੀ ਹਿਸਟਰੀ ਟੋਟਲੀ ਆਪਣੀ ਥਿਊਰੀ ਸਮੇਤ ਫ੍ਰੀ ਆਪਾਂ ਕੀਤੀ ਹੋਈ ਹੈ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ, ਪੰਜਾਬ ਹਿਸਟਰੀ ਫੁੱਲ A to Z topic ਜਿਹੜੇ ਤੁਹਾਡੇ ਮਾਸਟਰ ਕੇਡਰ ਦੇ ਵਿੱਚ ਕੰਮ ਆਉਣ ਵਾਲੇ ਨੇ, ਆਪਾਂ ਕੀਤੇ ਹੋਏ ਨੇ। ਜ਼ਿਆਦਾ ਡਿਟੇਲ ਤੁਹਾਨੂੰ ਉਹਨਾਂ ਕਲਾਸਾਂ ਦੇ ਵਿੱਚ ਮਿਲ ਜੂਗੀ, ਇਹਨਾਂ ਕਲਾਸਾਂ ਦੇ ਵਿੱਚ ਆਪਾਂ ਜਿਹੜੇ MCQ ਕਰ ਰਹੇ ਹਾਂ। ਸੋ ਇੱਥੇ ਆਓ ਜੀ, ਗੁਰੂ ਜੀ ਨੇ ਆਦਿ ਗ੍ਰੰਥ ਕਿਸ ਤੋਂ ਲਿਖਵਾਇਆ? ਤਾਂ ਭਾਈ ਗੁਰਦਾਸ ਜੀ ਤੋਂ ਲਿਖਵਾਇਆ ਜੀ। ਭਾਈ ਗੁਰਦਾਸ ਜੀ ਹੈ ਜਿਹੜੇ ਬੜਾ ਸੁੰਦਰ ਲਿਖਦੇ ਸੀ, ਠੀਕ ਹੈ। ਤਾਂ ਉਹਨਾਂ ਨੂੰ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਲਿਖਣ ਦਾ ਕੰਮ ਆਪਣੇ ਗੁਰੂ ਜੀ ਨੇ ਸੌਂਪਿਆ। ਇਸ ਤਰ੍ਹਾਂ ਜਿਹੜਾ ਭਾਈ ਗੁਰਦਾਸ ਹੈ ਉਹ ਲੇਖਕ ਨੇ ਆਪਣੇ ਆਦਿ ਗ੍ਰੰਥ ਸਾਹਿਬ ਦੇ। ਅੱਗੇ ਹੈ ਜੀ ਆਪਣਾ ਪ੍ਰਸ਼ਨ, ਗੁਰੂ ਜੀ ਨੇ ਕਿਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ? ਤਾਂ ਦੇਖੋ ਵੀ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂਆਂ ਦੇ ਇਲਾਵਾ ਹੋਰ ਸੰਤਾਂ, ਭੱਟਾਂ, ਮਹਾਤਮਾ, ਮਹਾਂਪੁਰਖ ਜਿਹੜੇ ਸੀਗੇ ਉਸ ਟਾਈਮ ਤੇ ਜਾਂ ਪਹਿਲਾਂ ਹੋਏ, ਉਹਨਾਂ ਦੀ ਬਾਣੀ ਨੂੰ ਦਰਜ ਕੀਤਾ। ਤਾਂ ਉਹਨਾਂ ਦੇ ਵਿੱਚ ਕੀ ਹੈ ਜੀ? 6 ਗੁਰੂਆਂ, 15 ਭਗਤਾਂ, 11 ਭੱਟਾਂ, 3 ਗੁਰਸਿੱਖਾਂ ਜਾਂ ਸਾਰੇ। ਤਾਂ ਸਾਰੇ ਆਪਸ਼ਨ ਸਹੀ ਹੈ, 6 ਗੁਰੂ ਆ ਗਏ ਜੀ, ਠੀਕ ਹੈ। ਪਹਿਲੇ ਜਿਹੜਾ ਆਦਿ ਗ੍ਰੰਥ ਆ ਉਸ ਦੇ ਵਿੱਚ ਜਿਹੜੇ ਹੈਗੇ ਨੇ ਪੰਜਵੇਂ ਗੁਰੂ ਤੱਕ ਦੀ ਬਾਣੀ ਹੈ, ਬਾਅਦ ਦੇ ਵਿੱਚ ਉਸ ਦੇ ਵਿੱਚ ਜਿਹੜੇ ਹੈਗੇ ਨੇ ਛੇਵੇਂ ਗੁਰੂ ਤੇਗ ਬਹਾਦਰ ਦੇ ਜਿਹੜੇ ਸ਼ਬਦ ਨੇ ਉਹ ਵੀ ਸ਼ਾਮਲ ਕਰ ਲਏ ਜਾਂਦੇ ਨੇ, ਠੀਕ ਹੈ। 6 ਗੁਰੂਆਂ ਦੀ, 15 ਭਗਤਾਂ ਦੀ। ਤਾਂ ਪਹਿਲਾ ਜਿਹੜਾ ਆਦਿ ਗ੍ਰੰਥ ਹੈ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਠੀਕ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਹੈਗੇ ਨੇ ਪੰਜ ਗੁਰੂਆਂ ਦੀ ਬਾਣੀ, ਆਦਿ ਗ੍ਰੰਥ ਸਾਹਿਬ ਦੇ ਵਿੱਚ, ਸੌਰੀ, ਜਿਹੜਾ ਮੁੱਢਲਾ ਗ੍ਰੰਥ ਆ ਉਸ ਦੇ ਵਿੱਚ ਪੰਜ ਗੁਰੂਆਂ ਦੀ ਬਾਣੀ ਹੈ। ਫਿਰ ਉਸ ਦੇ ਵਿੱਚ ਛੇਵੇਂ ਗੁਰੂ ਦੇ ਸ਼ਬਦ ਹੈ ਜਿਹੜੇ ਉਹ ਗੁਰੂ ਗੋਬਿੰਦ ਸਿੰਘ ਜੀ ਹੈ ਜਿਹੜੇ ਉਹ ਸ਼ਾਮਲ ਕਰਵਾਉਂਦੇ ਨੇ। ਤਾਂ ਛੇਵੇਂ ਗੁਰੂ ਜਿਹੜੇ ਗੁਰੂ ਤੇਗ ਬਹਾਦਰ ਆ, ਉਹਨਾਂ ਦੇ ਸ਼ਬਦ ਵੀ ਇਸ ਦੇ ਵਿੱਚ ਬਾਣੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਤਾਂ ਮੌਜੂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਗੁਰੂਆਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ, 3 ਗੁਰਸਿੱਖਾਂ ਦੀ ਬਾਣੀ ਹੈ ਜਿਹੜੀ ਦਰਜ ਹੈ। ਇਸ ਤਰ੍ਹਾਂ ਸਾਰੇ ਜਿਹੜੇ ਹੈਗੇ ਨੇ ਇਹ ਜਿਹੜੇ ਹੈਗੇ ਨੇ ਕਹਿ ਲਓ ਕਿ ਸੰਤ, ਮਹਾਤਮਾ, ਭੱਟ, ਭਗਤ, ਉਹਨਾਂ ਦੀ ਬਾਣੀ ਇਸ ਦੇ ਵਿੱਚ ਦਰਜ ਹੈ ਜੀ। ਤੇ ਆਦਿ ਗ੍ਰੰਥ ਸਾਹਿਬ ਦੇ ਵਿੱਚ ਇੱਥੇ 5 ਹੈ, ਜੇ ਤੁਹਾਨੂੰ ਇੱਥੇ ਪ੍ਰਸ਼ਨ ਦੇ ਵਿੱਚ ਪੁੱਛਿਆ ਜਾਂਦਾ ਆਦਿ ਗ੍ਰੰਥ, ਠੀਕ ਹੈ। ਤਾਂ ਅੱਗੇ ਹੈ ਜੀ, ਗੁਰੂ ਅਰਜਨ ਦੇਵ ਜੀ ਨੇ ਕਿਹੜੇ ਕਾਵਿ ਰੂਪਾਂ ਵਿੱਚ ਬਾਣੀ ਰਚੀ? ਗੁਰੂ ਅਰਜਨ ਦੇਵ ਜੀ ਨੇ ਕਿਹੜੇ ਕਾਵਿ ਰੂਪਾਂ ਦੇ ਵਿੱਚ ਬਾਣੀ ਰਚੀ ਜੀ? ਛੰਤ, ਸ਼ਲੋਕ, ਅਸ਼ਟਪਦੀਆਂ, ਵਾਰਾਂ, ਮੁੰਦਾਵਣੀ, ਫਨੇ ਤੇ ਜਾਂ ਫਿਰ ਸਾਰੇ? ਤਾਂ ਸਾਰੇ। ਗੁਰੂ ਅਰਜਨ ਦੇਵ ਜੀ ਨੇ ਵੀ ਆਪਣੇ ਜਿਹੜੇ ਕਾਵਿ ਰੂਪ ਹੈ ਉਹਨਾਂ ਦੇ ਵਿੱਚ ਛੰਤ ਵੀ ਸ਼ਾਮਲ ਕੀਤੇ, ਠੀਕ ਹੈ, ਸ਼ਲੋਕ ਵੀ ਸ਼ਾਮਲ ਕੀਤੇ, ਅਸ਼ਟਪਦੀਆਂ, ਵਾਰਾਂ ਵੀ, ਮੁੰਦਾਵਣੀ, ਫਨੇ, ਇਸ ਤਰ੍ਹਾਂ ਇਹ ਸਾਰੇ ਆਨਸਰ ਹੈ ਜਿਹੜਾ ਇਹਦਾ ਆ ਜਾਊਗਾ। ਅਗਲੀ ਕਲਾਸ ਹੈ ਜਿਹੜੀ ਆਪਣੀ ਮੋਸਟ ਇੰਪੋਰਟੈਂਟ ਰਹਿਣ ਵਾਲੀ ਹੋਊਗੀ, ਜਿਸ ਵਿੱਚ ਆਪਾਂ ਇਸ ਤੋਂ ਅੱਗੇ ਹੋਰ ਬਰੀਕੀਆਂ ਦੇ ਨਾਲ ਤੁਹਾਡੇ ਲਈ MCQ ਲੈ ਕੇ ਆਵਾਂਗੇ। ਇਹ ਆਪਣੀ ਅੱਜ ਦੀ ਕਲਾਸ ਸੀ, ਠੀਕ ਹੈ ਜੀ। ਸੋ ਅਗਲੀ ਕਲਾਸ ਦੇ ਵਿੱਚ ਆਪਾਂ MCQ ਉਹ ਵੀ ਅਪ ਕਰ ਦਾਂਗੇ। ਤੇ ਇਸ ਤਰ੍ਹਾਂ ਜਿਹੜਾ ਹੈਗਾ।
ਕਲਾਸਾਂ ਆਪਣੀਆਂ ਕੰਟੀਨਿਊ ਰਹਿਣਗੀਆਂ, 11:30 ਵਜੇ ਕਲਾਸ ਹੋਇਆ ਕਰੂਗੀ, ਠੀਕ ਹੈ ਜੀ। ਤੇ ਜਿਹੜੀ ਹਿਸਟਰੀ ਦੀ ਕਲਾਸ ਆ, ਉਹ ਤੁਹਾਨੂੰ WhatsApp group, Telegram group, ਉਹਨਾਂ ਕਲਾਸਾਂ ਦਾ ਜਾਣਕਾਰੀ ਜਿਹੜੀ ਦੀਆਂ ਕਲਾਸ ਉਹ ਆਪਾਂ ਮੈਸੇਜ ਕਰਕੇ ਦੇ ਦਾਂਗੇ। ਡਿਸਕ੍ਰਿਪਸ਼ਨ ਦੇ ਵਿੱਚ WhatsApp group ਤੇ ਜਿਹੜਾ ਹੈਗਾ ਜੀ ਤੁਹਾਡਾ Telegram group ਦੇ ਲਿੰਕ ਪਏ ਨੇ, ਉਹਨਾਂ ਨੂੰ ਤੁਸੀਂ ਜੁਆਇਨ ਕਰੋ ਤੇ ਜੁਆਇਨ ਕਰਕੇ ਜਿਹੜਾ ਹੈਗਾ ਸਾਡੇ ਨਾਲ ਜੁੜੋ। ਹਰ ਇੱਕ ਅਪਡੇਸ਼ਨ ਹੈ ਜਿਹੜੀ ਉਹ ਤੁਹਾਨੂੰ ਤੁਹਾਡੇ ਗਰੁੱਪਾਂ ਦੇ ਵਿੱਚ ਜਿਹੜੀ ਮਿਲਦੀ ਹੈ। ਸੋ ਗਰੁੱਪਾਂ ਨੂੰ ਫ੍ਰੀ ਦੇ ਵਿੱਚ ਕਰਨ ਦੇ ਲਈ ਕਲਾਸ ਵਧੀਆ ਲੱਗੀ ਹੋਈ ਤਾਂ ਇਸ ਨੂੰ ਲਾਈਕ ਜ਼ਰੂਰ। ਆਉਣ ਵਾਲੀਆਂ ਕਲਾਸਾਂ ਦੇ ਵਿੱਚ ਆਨਸਰ ਕਰੋਗੇ ਤੇ ਜਿਹੜੀਆਂ ਹੈਗੀਆਂ ਆਪਸ਼ਨਾਂ ਦੇ ਵਿੱਚੋਂ ਆਨਸਰ ਫਾਈਂਡ ਕਰ ਖੁਦ ਕਮੈਂਟ ਕਰਦੇ ਰਹਿਣਾ। ਇਹ ਕਲਾਸ ਹੈ ਜਿਹੜੀ ਆਪਾਂ ਤੁਹਾਡੇ ਲਈ ਅੱਜ ਤੋਂ ਦੁਬਾਰਾ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਉਮੀਦ ਆ ਤੁਹਾਨੂੰ ਮਾਸਟਰ ਕੇ ਆਪ ਦੇ ਦੁਆਰਾ ਜਲਦੀ ਤੇ ਯੂਨੀਅਨਾਂ ਦਾ ਸਾਥ ਹੈ ਜਿਹੜਾ ਜ਼ਰੂਰ ਦਿੰਦੇ ਰਹੋ। ਹਰ ਇੱਕ ਕਾਲ ਦੇ ਉੱਪਰ ਸਾਥ ਹੈ ਜਿਹੜਾ ਦਿਓ, ਹਰ ਇੱਕ ਸ਼ਾਂਤਮਈ ਮੰਗ ਢੰਗ ਤਰੀਕੇ ਨਾਲ ਤੁਸੀਂ ਜ਼ਰੂਰ ਜਿਹੜਾ ਉਹ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching.